ਬੇਅਦਬੀ ਨੂੰ ਲੈ ਕੇ ਲਗਾਤਾਰ ਸਖਤ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੱਸੀਏ ਕਿ ਸਟੇਜ ਤੋਂ ਬਾਬਾ ਰਾਜਾ ਰਾਜ ਦੇ ਗਰਜਵੇਂ ਬੋਲ ਜਿਹੜੇ ਕਿ ਸੁਣਨ ਨੂੰ ਮਿਲ ਰਹੇ ਨੇ, ਸਰਕਾਰਾਂ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸੱਤਾ ਦੇ ਵਿੱਚ ਆਉਣਾ ਹੁੰਦਾ ਹੈ ਸਰਕਾਰ ਨੇ ਤਾਂ ਉਦੋਂ ਬਹੁਤ ਸਾਰੇ ਵਾਅਦੇ ਪੰਜਾਬੀਆਂ ਦੇ ਨਾਲ ਕੀਤੇ ਜਾਂਦੇ ਨੇ, ਤਾਂ ਜਿਸ ਤੋਂ ਬਾਅਦ ਹੁਣ ਅਜਿਹੇ ਵਾਅਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਅਸੀਂ ਬੇਅਦਬੀ ਨੂੰ ਲੈ ਕੇ ਜਿਹੜਾ ਕਿ ਚੌਵੀ ਘੰਟਿਆਂ ਦੇ ਵਿੱਚ ਕਾਨੂੰਨ ਅਤੇ ਇਨਸਾਫ ਦਿਵਾਵਾਂਗੇ, ਤੇ ਜਿਸ ਤੋਂ ਬਾਅਦ ਹਜੇ ਤੱਕ ਉਹ ਵਾਅਦੇ ਨਹੀਂ ਪੁੱਗੇ ਤੇ ਜਿਸ ਤੋਂ ਬਾਅਦ ਬਾਬਾ ਰਾਜਾ ਰਾਜ ਦਾ ਹੁਣ ਬਿਆਨ ਸਾਹਮਣੇ ਆ ਰਿਹਾ, ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਦੋਂ ਦਾ ਕੁਰਸੀਆਂ ਇਹਨਾਂ ਤੋਂ ਦੂਰ ਹੋ ਜਾਂਦੀਆਂ ਨੇ, ਫਿਰ ਬੇਅਦਬੀ ਦਾ ਮਾਮਲਾ ਯਾਦ ਆ ਜਾਂਦਾ ਹੈ, ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਯਾਦ ਆ ਜਾਂਦਾ ਹੈ, ਫਿਰ ਪੰਜਾਬ ਦੇ ਮੁੱਦੇ ਯਾਦ ਆ ਜਾਂਦੇ ਨੇ, ਫਿਰ ਪੰਜਾਬ ਦਾ ਪਾਣੀ ਯਾਦ ਆ ਜਾਂਦਾ, ਪੰਜਾਬ ਦੇ ਹੱਕ ਯਾਦ ਆ ਜਾਂਦੇ ਨੇ। ਜਦੋਂ ਕੁਰਸੀਆਂ ਥੱਲੇ ਹੋ ਜਾਂਦੀਆਂ ਨੇ, ਫਿਰ ਉਹ ਬੰਦੀ ਸਿੰਘ ਕੌਣ, ਬੇਅਦਬੀਆਂ ਕੀ ਚੀਜ਼ ਨੇ ਤੇ ਪੰਜਾਬ ਦੇ ਮੁੱਦੇ ਕੀ, ਓਨਾ ਚਿਰ ਫੇਰ ਨਹੀਂ ਕੋਈ ਇਹ ਲੜ ਫੜਾਉਂਦੇ। ਕੈਪਟਨ ਸਰਕਾਰ ਬਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅਦਬੀਆਂ ਦਾ ਜਿਹੜਾ ਇਨਸਾਫ ਦਿਵਾਉਣ ਵਾਸਤੇ ਗੁਟਕੇ ਹੱਥ ਦੇ ਵਿੱਚ ਫੜ ਕੇ ਗੁਟਕਾ ਸਾਹਿਬ ਸੌਹਾਂ ਖਾਧੀਆਂ ਸੀ, ਇਨਸਾਫ ਦੇ ਦਿਆਂਗੇ। ਪੰਜ ਸਾਲ ਗੁਜ਼ਰ ਗਏ, ਕੱਖ ਨਹੀਂ ਦਿੱਤਾ। ਫੇਰ ਆਹ ਭਗਵੰਤ ਮਾਨ ਸਰਕਾਰ, ਕੇਜਰੀਵਾਲ ਸਾਹਿਬ, ਉਹ ਦਿੱਲੀ ਵਾਲਾ ਲਾਲਾ ਕਹਿੰਦਾ ਚੌਵੀ ਘੰਟਿਆਂ ਦਾ ਇਨਸਾਫ ਕਰ ਦਾਂਗੇ। ਮੈਂ ਕਹਿੰਦਾ ਚੌਵੀ ਘੰਟੇ ਪੰਜ ਸਾਲ ਤੁਹਾਡੇ ਹੋਣ ਵਾਲੇ ਨੇ, ਕਦੋਂ ਹੋਣਗੇ ਚੌਵੀ ਘੰਟੇ ਤੁਹਾਡੇ? ਕਦੋਂ ਤੁਸੀਂ ਜਾਗੋਗੇ? ਜਿਹੜੀਆਂ ਪਾਰਟੀਆਂ ਰਾਜਨੀਤਿਕ ਰੋਟੀਆਂ ਇਹ ਬੇਅਦਬੀਆਂ ਦੇ ਉੱਤੇ ਸੇਕਦੀਆਂ ਨੇ, ਪਹਿਲਾਂ ਭਾਜਪਾ ਤੇ ਭਗਵੰਤ ਮਾਨ ਸਾਹਿਬ, ਤੁਸੀਂ ਇਹ ਸੋਚ ਲਓ, ਜੇ ਤੁਸੀਂ ਕਾਨੂੰਨ ਨਾ ਬਣਾਇਆ, ਜੇ ਤੁਸੀਂ ਬੇਅਦਬੀਆਂ ਦਾ ਇਨਸਾਫ ਨਾ ਦਿੱਤਾ, ਤੁਹਾਨੂੰ ਇੱਕ ਨਹੀਂ ਇੱਥੇ ਸੀਟ ਮਿਲਣੀ, ਸੜਕਾਂ ਤੇ ਰੋਲ ਦੇਣਗੇ ਲੋਕ। ਲੋਕ ਜਾਗਦੇ ਨੇ। ਅਸੀਂ ਕਹਿੰਦੇ ਆ ਵੀ ਤੁਸੀਂ ਕਾਨੂੰਨ ਬਣਾਓ, ਸਾਡਾ ਸਭ ਦਾ ਹੱਕ ਬਣਦਾ ਹੈ ਇਸ ਮੁੱਦੇ ਦੇ ਉੱਤੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੋਣ, ਰਮਾਇਣ ਹੋਵੇ, ਭਗਵਤ ਗੀਤਾ ਪੁਰਾਣ ਹੋਵੇ ਤੇ ਬਾਈਬਲ ਹੋਵੇ, ਕੁਰਾਨ ਸ਼ਰੀਫ ਹੋਵੇ, ਕੋਈ ਵੀ ਹੋਵੇ, ਅਸੀਂ ਸਾਰੇ ਕਹਿੰਦੇ ਆ ਵੀ ਉਹ ਕਾਨੂੰਨ ਬਣਾਓ ਸਖਤ, ਘੱਟ ਤੋਂ ਘੱਟ ਮੌਤ ਦੀ ਸਜ਼ਾ ਜਾਂ ਉਮਰ ਕੈਦ ਹੋਣੀ ਚਾਹੀਦੀ ਹੈ ਲਾਜ਼ਮੀ। ਜਿਹੜੇ ਬੰਦੇ ਪਾਰਲੀਮੈਂਟ ਦੇ ਵਿੱਚ ਚੁਣ ਕੇ ਭੇਜਦੇ ਆ, ਸਾਰੇ ਧਰਮਾਂ ਦੇ ਨਹੀਂ ਜਾਂਦੇ, ਉੱਥੇ ਸਿੱਖ ਵੀ ਜਾਂਦੇ ਨੇ, ਉੱਥੇ ਮੁਸਲਮਾਨ ਵੀ ਜਾਂਦੇ ਨੇ, ਉੱਥੇ ਹਿੰਦੂ ਵੀਰ ਵੀ ਜਾਂਦੇ ਨੇ, ਉੱਥੇ ਈਸਾਈਆਂ ਦੇ ਨੁਮਾਇੰਦੇ ਵੀ ਜਾਂਦੇ ਨੇ। ਕੀ ਗੱਲ, ਉਹ ਇਹਨਾਂ ਧਰਮਾਂ ਦੇ ਵਿੱਚ ਪੈਦਾ ਹੋ ਕੇ ਤੇ ਕੱਲੀਆਂ ਸਿਆਸਤਾਂ ਆਪਣੇ ਟੱਬਰਾਂ ਨੂੰ ਪਾਲਣ ਵਾਸਤੇ ਜਾਂਦੇ ਨੇ। ਆ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਹੀਂ ਹੈਗਾ ਜਿਹੜੇ ਸਿੱਖ ਨੁਮਾਇੰਦੇ ਨੇ, ਜਿਹੜੇ ਮੁਸਲਮਾਨ ਨੇ ਤੁਹਾਡਾ ਕੁਰਾਨ ਸ਼ਰੀਫ ਨਹੀਂ ਹੈ, ਜਿਹੜੇ ਹਿੰਦੂ ਵੀਰ ਨੇ ਉਹਨਾਂ ਦੀ ਰਮਾਇਣ ਜਾਂ ਭਗਵਤ ਗੀਤਾ ਨਹੀਂ ਮੰਨਦੇ ਤੁਸੀਂ, ਫਿਰ ਕਿਉਂ ਨਹੀਂ ਕਹਿੰਦੇ ਵੀ ਤੁਸੀਂ ਕਾਨੂੰਨ ਬਣਾਓ? ਜਿਹੜੀਆਂ ਸਰਕਾਰਾਂ ਧਰਮ ਨੂੰ ਟਿੱਚ ਸਮਝਦੀਆਂ ਨੇ, ਲੋਕ ਵੀ ਫਿਰ ਸਾਰਾ ਕੁਝ ਦੇਖਦੇ ਨੇ, ਜਾਣਦੇ ਨੇ। ਅੱਜ ਪੂਰੀ ਵਰਲਡ ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ, ਸਾਢੇ ਤਿੰਨ ਸੌ ਸਾਲ ਹੋ ਜਾਣਗੇ, ਪਰ ਸਰਕਾਰਾਂ ਨੇ ਕਦੇ ਸਾਨੂੰ ਇਨਸਾਫ ਨਹੀਂ ਦਿੱਤਾ। ਜਿਹੜਾ ਭਾਰਤ ਦਾ ਕਾਨੂੰਨ ਹੈ ਉਹ ਕਹਿੰਦਾ ਬੰਦੀ ਸਿੰਘ ਛੱਡੋ, ਪਰ ਇਹ ਛੱਡ ਨਹੀਂ ਰਹੇ। ਫੇਰ ਇਹ ਰੋਟੀਆਂ ਹੀ ਸੇਕਦੇ ਨੇ ਨਾ। ਸਾਡੇ ਬੰਦੀ ਸਿੰਘ ਇਹਨਾਂ ਨੇ ਰਿਹਾ ਨਹੀਂ ਕੀਤੇ। ਮੋਦੀ ਸਾਹਿਬ ਉੱਥੇ ਆਏ, ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਬਣਾਇਆ ਸੀ, ਕਹਿੰਦੇ ਸਾਰੇ ਛੱਡਾਂਗੇ, ਨਹੀਂ ਛੱਡੇ। ਕਾਨੂੰਨ ਕਹਿੰਦਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਜਿਹਦਾ ਸਜ਼ਾ ਪੂਰੀ ਕਰ ਲਈ, ਡਬਲ ਸਜ਼ਾ ਹੋ ਗਈ, ਤੀਹ ਸਾਲ ਹੋ ਗਏ, ਉਹ ਪੈਂਤੀ ਸਾਲ ਹੋ ਗਏ। ਮੋਦੀ ਸਰਕਾਰੇ, ਭਗਵੰਤ ਮਾਨ ਸਰਕਾਰੇ, ਤੁਸੀਂ ਕਿਹੜੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਹੁਣ ਅੰਦਰ ਡੱਕਿਆ ਹੋਇਆ, ਕਿਉਂ ਨਹੀਂ ਛੱਡ ਰਹੇ? ਕਾਨੂੰਨ ਕਹਿੰਦਾ ਹੈ ਰਿਹਾ ਹੋਣੇ ਚਾਹੀਦੇ ਨੇ, ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ, ਬੇਅਦਬੀਆਂ ਦੇ ਕਾਨੂੰਨ ਬਣਨਾ ਚਾਹੀਦਾ ਹੈ। ਅਸੀਂ ਤੁਸੀਂ ਲੋਕ ਅਸੀਂ ਕਾਨੂੰਨ ਮੰਨਦੇ ਹਾਂ, ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਪਰ ਲੀਡਰਸ਼ਿਪ ਜਿਹੜੇ ਪਾਰਟੀਆਂ ਨੇ ਉਹ ਕਾਨੂੰਨ ਨਹੀਂ ਮੰਨ ਰਹੀਆਂ, ਉਹ ਸੰਵਿਧਾਨ ਨੂੰ ਨਹੀਂ ਮੰਨ ਰਹੀਆਂ, ਉਹਨੇ ਸਿੱਕੇ ਟੰਗਿਆ ਹੋਇਆ ਹੈ। ਜੇ ਉਹ ਕਾਨੂੰਨ ਨੂੰ ਮੰਨਣਾ ਫੇਰ ਸਾਨੂੰ ਇੱਥੇ ਬੈਠਿਆਂ ਨੂੰ ਗੋਲੀਆਂ ਨਾ ਮਾਰਨ, ਸਾਨੂੰ ਇੱਥੇ ਬੈਠਿਆਂ ਨੂੰ ਡਾਂਗਾ ਨਾ ਮਾਰਨ, ਇੱਥੇ ਬੈਠਿਆਂ ਨੂੰ ਜੇਲ੍ਹਾਂ ਨਾ ਹੋਣ। ਇਸ ਕਰਕੇ ਖਾਲਸਾ ਜੀ, ਮੈਂ ਜਿਹੜੇ ਪੰਜਾਬ ਦੇ ਜੰਮੇ ਨੇ, ਚਾਹੇ ਉਹ ਹਿੰਦੂ ਵੀਰ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਈਸਾਈ ਨੇ, ਸਾਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ। ਸਾਨੂੰ ਖੜ ਜਾਣਾ ਚਾਹੀਦਾ ਝੰਡਾ ਲੈ ਕੇ। ਅਸੀਂ ਸਾਡੇ ਪੰਜਾਬ ਦਾ ਅਣਖੀ ਖੂਨ ਹੈ, ਅਸੀਂ ਪੰਜਾਬ ਦੀ ਹੋਂਦ ਦੀ ਗੱਲ ਆ ਜਾਏ, ਜਦੋਂ ਜਦੋਂ ਪੰਜਾਬ ਦੀ ਗੱਲ ਆ ਜਾਏ ਉਦੋਂ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਚੱਲਣਾ ਚਾਹੀਦਾ ਹੈ ਕਿ ਇਹ ਕਾਨੂੰਨ ਬਣਨੇ ਹੀ ਚਾਹੀਦੇ ਨੇ। ਉਸ ਵੀਰ ਨੂੰ ਥੱਲੇ ਲਿਆਈਏ। ਕਾਨੂੰਨ ਆਪਾਂ ਇਹਨਾਂ ਦੇ ਜਿੰਨਾ ਚਿਰ ਇਕੱਤਰ ਨਹੀਂ ਹੁੰਦੇ। ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਲੋਕ ਇਕੱਤਰ ਨੇ, ਕੌਮ ਇਕੱਤਰ ਹੈ, ਪੰਥ ਇਕੱਤਰ ਹੈ, ਪੰਜਾਬੀ ਲੋਕ ਸਾਰੇ ਇਕੱਤਰ ਨੇ, ਪਰ ਜਿਹੜੇ ਲੀਡਰ ਨੇ ਨਾ ਉਹ ਇਕੱਤਰ ਨਹੀਂ ਹੋਣ ਦਿੰਦੇ, ਉਹ ਭੱਬਲ ਭੂਸਿਆਂ ਦੇ ਵਿੱਚ ਪਾਈ ਫਿਰਦੇ ਨੇ। ਹੁਣ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਮੈਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਜਿਹੜੇ ਇਹ ਰਾਜ ਭਾਗ ਨੇ ਤੁਹਾਡੇ, ਤੁਸੀਂ ਅੱਜ ਰਾਜ ਗੱਦੀਆਂ ਤੋਂ ਬੈਠੇ ਹੋ। ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਬਲੀਦਾਨ ਨਾ ਦਿੰਦੇ, ਸੀਸ ਨਾ ਦਿੰਦੇ, ਅੱਜ ਤੁਸੀਂ ਇਹ ਜਿਹੜੇ ਰਾਜ ਭਾਗ ਨੇ ਇਹ ਨਹੀਂ ਸੀ ਮਨਾ ਨਹੀਂ ਬਹਿ ਸਕਦੇ ਸੀ ਰਾਜ ਗੱਦੀਆਂ ਤੇ। ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਦੌਲਤ ਅੱਜ ਸਨਾਤਨ ਧਰਮ ਅੱਜ ਰਾਜ ਭਾਗ ਪੂਰੇ ਦੇਸ਼ ਦੇ ਵਿੱਚ ਮਾਣ ਰਿਹਾ ਹੈ। ਫਿਰ ਜਦੋਂ ਸਿੱਖਾਂ ਤੇ ਗੱਲ ਆਉਂਦੀ ਹੈ, ਸਾਨੂੰ ਕਿਉਂ ਗੋਲੀਆਂ, ਸਾਨੂੰ ਕਿਉਂ ਜੇਲਾਂ, ਸਾਨੂੰ ਕਿਉਂ ਹੱਕਾਂ ਤੋਂ ਵਾਂਝੇ ਰੱਖਿਆ ਜਾਂਦਾ ਹੈ? ਮੈਂ ਕਹਿਣਾ ਚਾਹੁੰਦਾ, ਸਰਕਾਰੇ ਸਾਡੇ ਹੱਕ ਦਿਓ। ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਆਂ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆਂ, ਫਿਰ ਸਾਨੂੰ ਕਿਉਂ ਅੱਖੋਂ ਪਰੋਖੇ ਕੀਤਾ ਜਾਂਦਾ ਹੈ? ਤੇ ਮੈਂ ਕਹਿਣਾ, ਰਾਣਾ ਜੀ ਕਹਿੰਦੇ ਸੀਗੇ ਤੁਸੀਂ ਕਹੋ ਕਿਸਾਨ ਜਥੇਬੰਦੀਆਂ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਆਏ ਨਹੀਂ। ਰਾਣਾ ਜੀ ਇੱਕ ਗੱਲ ਹੈ, ਇਹ ਜਿਹੜਾ ਹੈਗਾ ਉਹ ਕਹਿੰਦੇ ਸਾਂਝੇ ਬਾਪੂ ਨੂੰ ਕੋਈ ਨਹੀਂ ਰੋਂਦਾ, ਸਾਂਝੇ ਬਾਪੂ ਨੂੰ ਘੱਟ ਹੀ ਲੋਕ ਰੋਂਦੇ ਨੇ ਵੀ ਸਾਂਝਾ ਨਾ। ਜੇ ਤਾਂ ਸਾਡੀ ਪੈਲੀ ਦੱਬਣ ਦੀ ਗੱਲ ਆ ਜੇ, ਜੇ ਸਾਡੇ ਹੱਕਾਂ ਦੀ ਖੋਹਣ ਦੀ ਗੱਲ ਆ ਜੇ, ਫਿਰ ਅਸੀਂ ਪਾਲਾ ਬੰਨ ਬੰਨ ਚੱਲਦੇ ਹਾਂ ਵੀ ਕੋਈ ਬੱਚਾ ਵੀ ਘਰ ਨਾ ਰਹਿ ਜੇ। ਸਾਡੇ ਢਿੱਡ ਦੀ ਅੱਗ ਲੱਗੀ ਹੋਈ ਆ ਹੁਣ।